ਇਸ ਵਾਰੀ ਜਿਹੜਾ ਆ ਕਾਂਗਰਸ ਦਾ ਜਿਹੜਾ ਗੱਠਜੋੜ ਆ, ਉਹ ਸਰਕਾਰ ਬਣਾਉਂਦਾ ਦਿਖ ਰਿਹਾ। 100% ਕਾਂਗਰਸ ਜਿਹੜੀ ਆ ਗੁਰਦਾਸਪੁਰ ਤੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਬਹੁਤ ਲੀਡ ਨਾਲ ਜਿੱਤ ਕੇ ਆਉਣਗੇ ਔਰ ਕਾਂਗਰਸ ਨੂੰ ਬਹੁਤ ਵੱਡਾ ਫਾਇਦਾ ਮਿਲਿਆ।
ਹਲਕਾ ਇੰਚਾਰਜ ਮਨਦੀਪ ਸਿੰਘ ਰੰਗੜ ਨੰਗਲ ਅਤੇ ਮਨਜੀਤ ਸਿੰਘ ਚੀਮਾ, ਕੋਆਰਡੀਨੇਟਰ ਹਲਕਾ ਸ਼੍ਰੀ ਹਰਗੋਬਿੰਦਪੁਰ ਵੱਲੋਂ ਨਗਰ ਕੌਂਸਲ ਪ੍ਰਧਾਨ ਸ਼੍ਰੀ ਹਰਗੋਬਿੰਦਪੁਰ ਨਵਦੀਪ ਸਿੰਘ ਪੰਨੂ, ਜੋ ਕਿ ਪਿਛਲੇ ਦਿਨੀਂ ਆਮ ਆਦਮੀ ਪਾਰਟੀ ਛੱਡ ਕੇ ਆਪਣੇ ਕੌਂਸਲਰ ਸਾਥੀਆਂ ਸਮੇਤ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋ ਗਏ ਸਨ, ਉਹਨਾਂ ਦਾ ਅੱਜ ਸਨਮਾਨ ਹਲਕਾ ਇੰਚਾਰਜ ਸ਼੍ਰੀ ਹਰਗੋਬਿੰਦਪੁਰ ਮਨਦੀਪ ਸਿੰਘ ਰੰਗੜ ਨੰਗਲ ਅਤੇ ਕੋਆਰਡੀਨੇਟਰ ਮਨਜੀਤ ਸਿੰਘ ਚੀਮਾ ਵੱਲੋਂ ਆਪਣੇ ਸਾਥੀਆਂ ਸਮੇਤ ਪ੍ਰਧਾਨ ਨਵਦੀਪ ਸਿੰਘ ਪੰਨੂ ਅਤੇ ਉਸਦੇ ਸਾਥੀ ਕੌਂਸਲਰਾਂ ਦਾ ਅੱਜ ਬਟਾਲਾ ਕਲੱਬ ਵਿਖੇ ਪ੍ਰੈਸ ਵਾਰਤਾ ਦੌਰਾਨ ਵਿਸ਼ੇਸ਼ ਤੌਰ ਤੇ ਸਰੋਪੇ ਭੇਟ ਕਰਕੇ ਵਿਸ਼ੇਸ਼ ਸਨਮਾਨ ਕੀਤਾ ਗਿਆ।
ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਰਾਜਾ ਵੜਿੰਗ ਜੀ ਜਿੰਦਾਬਾਦ! ਮਾਝੇ ਦੀ ਸਾਰੀ ਲੀਡਰਸ਼ਿਪ ਜਿੰਦਾਬਾਦ! ਮਨਦੀਪ ਸਿੰਘ ਰੰਗੜ ਨੰਗਲ ਜਿੰਦਾਬਾਦ! ਸ਼੍ਰੀਮਤੀ ਜਾਮਨੀ ਗੋਮਰ ਜੀ ਜਿੰਦਾਬਾਦ! ਕਾਂਗਰਸ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹਾਥ ਬਦਲੇਗਾ, ਹਾਥ ਬਦਲੇਗਾ।
ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਨਗਰ ਕੌਂਸਲ ਪ੍ਰਧਾਨ ਨਵਦੀਪ ਸਿੰਘ ਪੰਨੂ ਨੇ ਪ੍ਰੈਸ ਵਾਰਤਾ ਦੌਰਾਨ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੀ ਨਿਸ਼ਾਨੇ ਸਾਧੇ।
ਅੱਜ ਅਸੀਂ ਹਲਕਾ ਸ੍ਰੀ ਹਰਗੋਬਿੰਦਪੁਰ ਤੋਂ ਨਗਰ ਕੌਂਸਲ ਦੇ ਪ੍ਰਧਾਨ ਜੋ ਕਿ ਨਵਦੀਪ ਸਿੰਘ ਪੰਨੂ, ਉਹਨਾਂ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਹਾਂਜੀ ਪੰਨੂ ਸਾਹਿਬ, ਸਭ ਤੋਂ ਪਹਿਲਾਂ ਤੇ ਇਹ ਦੱਸੋ ਕਿ ਰਾਜਨੀਤਿਕ ਪਾਰਟੀਆਂ ਦੇ ਵਿੱਚ ਤੁਹਾਡੀ ਕੀ ਅਹੁਦੇਦਾਰੀ ਰਹੀ, ਕੀ ਸਰਗਰਮੀ ਰਹੀ ਤੇ ਤੁਸੀਂ ਕਿਹੜੇ-ਕਿਹੜੇ ਅਹੁਦੇ ਤੇ ਰਹੇ ਤੇ ਕਿਹੜੀ ਪਾਰਟੀ ਛੱਡੀ ਤੇ ਕਿਹੜੇ ਜਾਏ?
ਦੇਖੋ, ਮੈਂ ਨਗਰ ਕੌਂਸਲ ਦਾ ਪ੍ਰਧਾਨ ਹਾਂ ਆਮ ਆਦਮੀ ਪਾਰਟੀ। ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ ਸੀ। ਇੰਡੀਪੈਂਡੈਂਟ ਇਲੈਕਸ਼ਨ ਤੋਂ ਲੜਨ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਐਮਐਲਏ ਸਾਹਿਬ ਦਾ ਮੈਨੂੰ ਇਸ ਗੱਲ ਲਈ ਜਿਹੜਾ ਆ ਉਹਨਾਂ ਨੇ ਸ਼ਾਮਲ ਹੋਣ ਲਈ ਮੈਨੂੰ ਸੱਦਾ ਦਿੱਤਾ, ਮੇਰੇ ਨਾਲ ਉਹਨਾਂ ਦਾ ਪਿਆਰ ਸੀ, ਮੈਂ ਉਹਨਾਂ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ। ਮੈਂ ਆਮ ਆਦਮੀ ਪਾਰਟੀ 'ਚ ਸੇਖਵਾਂ ਸਾਹਿਬ ਵਧੀਆ ਲੀਡਰ ਨੇ, ਮੈਨੂੰ ਉਹਨਾਂ ਨੇ ਉੱਥੇ ਪ੍ਰਭਾਰੀ ਵੀ ਲਾਇਆ, ਪਰ ਕਿਤੇ ਨਾ ਕਿਤੇ ਮੇਰਾ ਆਮ ਆਦਮੀ ਪਾਰਟੀ ਛੱਡਣ ਦਾ ਕਾਰਨ ਜਿਹੜਾ ਉਹ ਇੱਥੇ ਹਲਕਾ ਵਿਧਾਇਕ ਨਾਲ ਨਾ ਬਣਨੀ ਔਰ ਹਲਕਾ ਵਿਧਾਇਕ ਦਾ ਮੇਰੇ ਕੰਮ 'ਚ, ਮੇਰੇ ਅਧਿਕਾਰ ਖੇਤਰ ਦੇ ਵਿੱਚ ਲੋੜ ਤੋਂ ਜ਼ਿਆਦਾ ਦਖਲਅੰਦਾਜ਼ੀ ਕਰਨਾ, ਮੇਰੇ ਉੱਪਰ ਝੂਠਾ ਪਰਚਾ ਦਰਜ ਕਰਾਉਣਾ, ਮਿਊਨਿਸਪਲ ਕਮੇਟੀ ਦਾ ਕੋਈ ਕੰਮ ਹੋਣ ਨਾ ਦੇਣਾ ਔਰ 2 ਸਾਲਾਂ ਦੇ ਵਿੱਚ ਕਮੇਟੀ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਇੱਕ ਚੁਆਨੀ ਦਾ ਨਾ ਕੰਮ ਹੋਣਾ ਜੀ।
ਵੇਖੋ ਜੀ, ਤੁਸੀਂ ਇੰਡੀਪੈਂਡੈਂਟ ਇਲੈਕਸ਼ਨ ਲੜੀ ਤੇ ਤੁਸੀਂ ਜਿੱਤ ਪ੍ਰਾਪਤ ਕੀਤੀ, ਉਹਦਾ ਸਿੱਧਾ ਸਿੱਧਾ ਇਹ ਸਿਹਰਾ ਬਣਦਾ ਕਿ ਲੋਕ ਜਿਹੜੇ ਨੇ ਕਿ ਚਾਹੁੰਦੇ ਹੋਣ ਤੇ ਫਿਰ ਉਹ ਉਮੀਦਵਾਰ ਜਿੱਤਦਾ, ਉੱਦਾਂ ਨਹੀਂ ਜਿੱਤਦਾ। ਇਹਦਾ ਮਤਲਬ ਤੁਹਾਡੇ ਨਾਲ ਵੋਟ ਬੈਂਕ ਵੀ ਕਾਫੀ ਆ। ਹੁਣ ਤੁਸੀਂ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਗਏ ਜੇ, ਕੀ ਵਿਸ਼ਵਾਸ ਦਿਵਾਉਂਦੇ ਜੇ ਹਲਕਾ ਸ੍ਰੀ ਹਰਗੋਬਿੰਦਪੁਰ ਤੋਂ?
ਬਿਲਕੁਲ, ਡੈਫੀਨੇਟਲੀ ਹਲਕਾ ਸ਼੍ਰੀ ਹਰਗੋਬਿੰਦਪੁਰ ਜਿੱਤਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ, ਜਿੱਥੇ ਅੱਜ ਲੋਕ ਸਭਾ ਦੀਆਂ ਵੋਟਾਂ ਨੇ, ਲੋਕ ਸਭਾ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਲੋਕ ਸਭਾ ਦੇ ਵਿੱਚ ਕਾਂਗਰਸ ਪਾਰਟੀ ਦੀ ਕੈਂਡੀਡੇਟ ਜਾਮਨੀ ਗੋਮਰ ਜੀ ਨੂੰ ਵੱਡੀ ਲੀਡ ਦਵਾ ਕੇ ਤੋਰਾਂਗੇ, ਇੱਥੋਂ ਜਿਤਾ ਕੇ ਭੇਜਾਂਗੇ। ਸ਼੍ਰੀ ਹਰਗੋਬਿੰਦਪੁਰ ਹਲਕਾ ਸ਼ਾਨ ਨਾਲ ਜਿੱਤੂਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਸਰਪੰਚੀਆਂ ਦੀਆਂ ਇਲੈਕਸ਼ਨ, ਸੰਮਤੀਆਂ ਦੀਆਂ ਇਲੈਕਸ਼ਨ, ਆਉਣ ਵਾਲੇ ਦਿਨਾਂ ਵਿੱਚ ਕਾਂਗਰਸ ਪਾਰਟੀ ਦੇ ਸਰਪੰਚ ਵੀ ਬਣਨਗੇ ਔਰ ਸੰਮਤੀ ਮੈਂਬਰ ਵੀ ਬਣਨਗੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਜਿੱਤਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੈ, ਬੜੀ ਸ਼ਾਨ ਨਾਲ ਕਾਂਗਰਸ ਪਾਰਟੀ ਜਿੱਤੂਗੀ ਔਰ ਜਿੰਨੇ ਮਤਲਬ ਆਪਦੀ ਤਨਮਈ ਜਿਹੜੀ ਆ ਉਦੋਂ ਇਮਾਨਦਾਰੀ ਦੇ ਨਾਲ ਜਿਹੜੀ ਕਾਂਗਰਸ ਦਾ ਠੋਕ ਕੇ ਸਾਥ ਦਿਆਂਗੇ।
ਹੋਰ ਵੀ ਪਾਰਟੀਆਂ ਦੇ ਉਮੀਦਵਾਰ ਜਿਹੜੇ ਖੜੇ ਹੋਣਗੇ, ਸਾਰੀਆਂ ਪਾਰਟੀਆਂ ਨੇ ਜ਼ੋਰ ਲਾਉਣਾ, ਕੀ ਕਾਰਨ ਹੋਊਗਾ ਕਿ ਲੋਕ ਦੂਜੀਆਂ ਪਾਰਟੀਆਂ ਨੂੰ ਇਗਨੋਰ ਕਰਕੇ ਤੇ ਕਾਂਗਰਸ ਨੂੰ ਹੀ ਜਿਤਾ ਦੇਣਗੇ?
ਦੇਖੋ, ਸਭ ਤੋਂ ਪਹਿਲਾਂ ਜੇ ਤੁਸੀਂ ਸੈਂਟਰ ਦੀ ਗੱਲ ਕਰ ਲਓ ਤਾਂ ਉੱਥੇ ਹਮੇਸ਼ਾ ਹੀ ਬੀਜੇਪੀ ਗਵਰਨਮੈਂਟ ਜਿੱਤਦੀ ਰਹੀ ਆ। ਇਸ ਵਾਰੀ ਜਿਹੜਾ ਆ ਕਾਂਗਰਸ ਦਾ ਜਿਹੜਾ ਗੱਠਜੋੜ ਆ, ਉਹ ਸਰਕਾਰ ਬਣਾਉਂਦਾ ਦਿਖ ਰਿਹਾ। ਦੂਜੀ ਗੱਲ, ਜੇ ਉੱਥੇ ਬਣਾਉਂਦਾ ਦਿਖ ਰਿਹਾ ਤੇ ਪੰਜਾਬ ਦੇ ਵਿੱਚ ਜਿਹੜੀ ਹਨੇਰੀ ਨਾਲ ਸਰਕਾਰ ਬਣੀ ਸੀ, ਅੱਜ ਉਹਦਾ ਬੈਕਫੁੱਟ ਤੇ ਆਉਣਾ, ਉਹਦਾ ਗ੍ਰਾਫ ਇੰਨਾ ਨੀਚੇ ਗਿਰਨਾ, ਕਾਂਗਰਸ ਦੇ ਵਾਸਤੇ ਠੰਡੀਆਂ ਹਵਾਵਾਂ ਆਉਣਾ, ਲੋਕਾਂ ਦਾ ਕਾਂਗਰਸ ਵੱਲ ਝੁਕਣਾ, ਕਾਂਗਰਸ ਦੇ ਕੀਤੇ ਹੋਏ ਚੰਨੀ ਸਾਹਿਬ ਦੇ ਪੁਰਾਣੇ ਕੰਮਾਂ ਕਰਕੇ ਭਾਵੇਂ 3 ਮਹੀਨੇ ਚ ਹੀ ਕੀਤੇ ਉਹਨਾਂ ਦੇ ਕੰਮਾਂ ਨੂੰ ਦੇਖਦੇ ਆ ਇਧਰਲੀ ਸਾਈਡ ਨੂੰ ਆਉਣਾ, ਔਰ ਸਾਡੇ ਹਲਕੇ ਦੇ ਵਿੱਚ ਜਿਹੜਾ ਆਧਾਰ ਆ ਬਹੁਤ ਸਾਰਾ, ਜਿਵੇਂ ਸੁਖਜਿੰਦਰ ਸਿੰਘ ਰੰਧਾਵਾ ਜੀ ਸਾਬਕਾ ਡਿਪਟੀ ਮੁੱਖ ਮੰਤਰੀ ਜਾਂ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਦਾ ਹੋਣਾ, ਔਰ ਉਸ ਤੋਂ ਬਾਅਦ ਸਾਡੇ ਹਲਕੇ ਇੰਚਾਰਜ ਦੀ ਸ਼ਰੀਫੀ, ਜਿਹੜਾ ਬਹੁਤ ਵਧੀਆ ਇਨਸਾਨ ਨੇ, ਲੋਕਾਂ ਦੇ ਦੁੱਖ ਸੁੱਖ 'ਚ ਜਾਂਦੇ ਨੇ, ਮੇਰਾ ਦੁੱਖ ਸੁੱਖ 'ਚ ਲੋਕਾਂ ਦਾ ਪਿਆਰ ਆ, ਕੋਆਰਡੀਨੇਟਰ ਸਾਹਿਬ ਖਲੋਤੇ ਨੇ, ਇਹਨਾਂ ਦਾ ਪਿਆਰ ਆ, ਸਾਡੀ ਜਿਹੜੀ ਟੀਮ ਆ ਮੇਰੇ ਨਾਲ ਸਮੁੱਚੇ ਮੇਰੇ ਕੌਂਸਲਰ ਖਲੋਤੇ ਨੇ, ਸਾਰੇ ਡਟ ਕੇ ਜਿਹੜਾ ਸ਼੍ਰੀ ਹਰਗੋਬਿੰਦਪੁਰ ਦੇ ਕਾਂਗਰਸ ਦੀ ਇੱਕ ਬਹੁਤ ਵੱਡੀ ਟੀਮ ਆ। ਅੱਜ ਠੀਕ ਆ ਅਸੀਂ ਥੋੜੇ ਜਿਹੇ ਬੰਦੇ ਇੱਥੇ ਇੱਕ ਸਪੈਸ਼ਲ ਪ੍ਰੋਗਰਾਮ ਕਰਕੇ, ਆਉਣ ਵਾਲੇ ਦਿਨਾਂ ਦੇ ਵਿੱਚ ਹਲਕੇ ਦੇ ਵਿੱਚ ਤੁਹਾਨੂੰ ਕਾਂਗਰਸ ਦੀ ਬਹੁਤ ਸਾਰੀ ਵੱਡੀ ਟੀਮ ਆ ਜਿਹੜੀ ਉਹ ਕੰਮ ਕਰਦੀ ਦਿਖੂਗੀ, ਪੰਚ ਸਰਪੰਚ ਜਿਹੜਾ ਕੰਮ ਕਰਦੇ ਦਿਖਣਗੇ, ਸਾਬਕਾ ਚੇਅਰਮੈਨ ਨੇ ਜਿਹੜੇ ਉਹ ਤੁਹਾਨੂੰ ਕੰਮ ਕਰਦੇ ਦਿਖਣਗੇ।
ਕਿਤੇ ਨਾ ਕਿਤੇ ਗੁਰਦਾਸਪੁਰ ਤੋਂ ਜਿਹੜੀ ਕਿ ਸੁਖਜਿੰਦਰ ਸਿੰਘ ਰੰਧਾਵਾ ਹੁਣਾਂ ਨੂੰ ਟਿਕਟ ਮਿਲੀ ਆ, ਉਹਦੇ ਨਾਲ ਵੀ ਕਾਂਗਰਸ ਨੂੰ ਕੋਈ ਹੋਰ ਬਲ ਮਿਲੂਗਾ ਤੁਹਾਨੂੰ ਲੱਗਦਾ?
ਡੈਫੀਨੇਟਲੀ 100% ਕਾਂਗਰਸ ਜਿਹੜੀ ਆ ਗੁਰਦਾਸਪੁਰ ਤੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਬਹੁਤ ਲੀਡ ਨਾਲ ਜਿੱਤ ਕੇ ਆਉਣਗੇ ਔਰ ਕਾਂਗਰਸ ਨੂੰ ਬਹੁਤ ਵੱਡਾ ਫਾਇਦਾ ਮਿਲਿਆ। ਜੇ ਕਾਂਗਰਸ ਪਾਰਟੀ ਨੇ ਉਮੀਦਵਾਰ ਬਣਾਇਆ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਤੇ ਡੈਫੀਨੇਟਲੀ ਉਹ ਜਿੱਤ ਕੇ ਆਉਣਗੇ। ਉਹ ਹਮੇਸ਼ਾ ਜਿਹੜਾ ਇੱਥੋਂ ਆ, ਮਤਲਬ ਇਸ ਗੱਲ ਦਾ ਕੋਈ ਸ਼ੰਕਾ ਹੀ ਨਹੀਂ ਜਾਂ ਇਸ ਗੱਲ ਦੀ ਤਾਂ ਕੋਈ ਸੋਚਣ ਦੀ ਲੋੜ ਨਹੀਂ, ਡੈਫੀਨੇਟਲੀ ਉਹ 100% ਜਿਹੜਾ ਜਿੱਤ ਕੇ ਆਉਣਗੇ, ਬਿਨਾਂ ਮੁਕਾਬਲਾ ਜਿੱਤ ਹੋਊਗੀ।
ਇਸ ਵੇਲੇ ਸਾਡੇ ਨਾਲ ਹਲਕਾ ਸ੍ਰੀ ਹਰਗੋਬਿੰਦਪੁਰ ਤੋਂ ਕਾਂਗਰਸ ਦੇ ਹਲਕਾ ਇੰਚਾਰਜ ਮਨਦੀਪ ਸਿੰਘ ਰੰਗੜ ਨੰਗਲ ਖੜੇ ਨੇ। ਉਹਨਾਂ ਨੂੰ ਪੁੱਛਾਂਗੇ ਕਿ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਸ਼ਾਮਲ ਹੋਏ ਨੇ, ਉਹਨਾਂ ਦੇ ਨਾਲ ਕਿੰਨਾ ਕੁ ਬਲ ਮਿਲਿਆ ਕਾਂਗਰਸ ਪਾਰਟੀ ਨੂੰ ਸ੍ਰੀ ਹਰਗੋਬਿੰਦਪੁਰ ਹਲਕੇ ਦੇ ਵਿੱਚ। ਹਾਂਜੀ ਸਰ।
ਮੈਂ ਨਾ ਨਵਦੀਪ ਸਿੰਘ ਪੰਨੂ ਦੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਨੇ ਜੋ ਸਾਡੀ ਕਾਂਗਰਸ ਪਾਰਟੀ ਦੇ ਵਿੱਚ ਆਉਣ ਨਾਲ ਹਲਕਾ ਸ੍ਰੀ ਹਰਗੋਬਿੰਦਪੁਰ ਦੇ ਵਿੱਚ ਕਾਂਗਰਸ ਪਾਰਟੀ ਨੂੰ ਬਹੁਤ ਹੀ ਵੱਡਾ ਇੱਕ ਜੋਸ਼ ਮਿਲਿਆ ਵਾ। ਵੱਡੀ ਲੋਕ ਸਭਾ ਦੀ ਚੋਣਾਂ ਦੇ ਵਿੱਚ ਆਪਾਂ ਜਿੱਤ ਪ੍ਰਾਪਤ ਕਰਾਂਗੇ।
ਤੇ ਜਿਹੜੀ ਮੌਜੂਦਾ ਸਰਕਾਰ ਵਾ, ਉਹਨੂੰ ਇੱਕ ਬਹੁਤ ਹੀ ਹਲਕਾ ਸ੍ਰੀ ਹਰਗੋਬਿੰਦਪੁਰ ਦੇ ਵਿੱਚ ਬਹੁਤ ਵੱਡਾ ਝਟਕਾ ਵੱਜਾ ਵਾ, ਕਿਉਂਕਿ ਜਦੋਂ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਜਿਹੜੀ ਮੌਜੂਦਾ ਸਰਕਾਰ ਹੋਵੇ ਉਹਦੇ ਵਿੱਚ ਲੋਕ ਜਾਂਦੇ ਨੇ, ਪਰ ਉਧਰੋਂ ਲੋਕ ਇੱਧਰ ਕਾਂਗਰਸ ਪਾਰਟੀ ਵਿੱਚ ਆ ਰਹੇ ਆ। ਇਸ ਤੋਂ ਇਹੋ ਸਾਬਤ ਹੁੰਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਆ, ਇੰਡੀਆ ਗੱਠਜੋੜ ਜਿਹੜਾ ਵਾ ਦੀ ਸਰਕਾਰ ਜਿਹੜੀ ਆ ਭਾਰਤ ਵਿੱਚ ਬਣੇਗੀ।
ਤੁਸੀਂ ਵੀ ਕਾਫੀ ਮਿਹਨਤ ਕੀਤੀ ਹੋਊਗੀ, ਜੋ ਕਿ ਕਾਂਗਰਸ ਨੇ ਤੁਹਾਨੂੰ ਹਲਕਾ ਇੰਚਾਰਜ ਲਾਤਾ, ਤੁਹਾਡੇ ਤੇ ਭਾਰ ਬੜਾ, ਹੁਣ ਲੱਗਦਾ ਨਹੀਂ ਕਿ ਭਾਰ ਥੋੜਾ ਤੁਹਾਡਾ ਵੰਡਿਆ ਵੀ ਜਾਊਗਾ?
ਮੈਂ ਜਦੋਂ ਆਪਣੀ ਟੀਮ ਜਿਹੜੀ ਇਲੈਕਸ਼ਨਾਂ ਹੁੰਦੀਆਂ ਵਾ ਜਾਂ ਕੋਈ ਗੇਮ ਖੇਡਦੇ ਆ, ਕੋਈ ਟੀਮ ਵਰਕ ਹੁੰਦਾ ਵਾ, ਮੇਰੇ ਹਲਕੇ ਦੀ ਜਿਹੜੀ ਮੇਰੀ ਟੀਮ ਹੈ ਬਹੁਤ ਵਧੀਆ ਵਾ ਤੇ ਪ੍ਰਧਾਨ ਨਵਦੀਪ ਸਿੰਘ ਪੰਨੂ ਜਿਹੜੇ ਸ੍ਰੀ ਹਰਗੋਬਿੰਦਪੁਰ ਨਗਰ ਕੌਂਸਲ ਦੇ ਪ੍ਰਧਾਨ ਨੇ, ਇਹ ਉੱਥੇ ਕੰਮ ਕਰਦੇ ਨੇ। ਇਸ ਦਾ ਕੁੱਲ ਮਿਲਾ ਕੇ ਜਿਹੜਾ ਹਲਕਾ ਸ੍ਰੀ ਹਰਗੋਬਿੰਦਪੁਰ ਵਾ, ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਹੀ ਵਧੀਆ ਰਿਜ਼ਲਟ ਮਿਲੇਗਾ।
ਹਲਕਾ ਸ੍ਰੀ ਹਰਗੋਬਿੰਦਪੁਰ ਦੀ ਕੋਈ ਵੀ ਕਾਰਗੁਜ਼ਾਰੀ ਹੋਵੇ ਜਾਂ ਇਲੈਕਸ਼ਨ ਦੀਆਂ ਅੱਗੇ ਮੀਟਿੰਗਾਂ ਹੋਣਗੀਆਂ, ਰੈਲੀਆਂ ਹੋਣਗੀਆਂ, ਤੁਹਾਡਾ ਪੂਰੀ ਤਰ੍ਹਾਂ ਇਹ ਸਹਿਯੋਗ ਕਰਦੇ ਨਾਲ?
ਹਾਂ ਬਿਲਕੁਲ, ਸਾਰੇ ਮੇਰੀ ਜਿਹੜੀ ਦੱਸਿਆ ਵੀ ਮੇਰੇ ਜਿੰਨੇ ਵੀ ਪਾਰਟੀ ਦੇ ਅਹੁਦੇਦਾਰ ਮੇਰਾ ਪੂਰਾ ਸਹਿਯੋਗ ਕਰਦੇ ਨੇ।
ਕੀ ਕਹਿਣਾ ਕਿ ਹਲਕਾ ਸ੍ਰੀ ਹਰਗੋਬਿੰਦਪੁਰ ਤੋਂ ਕਾਂਗਰਸ ਪਾਰਟੀ ਨੂੰ ਜਿਤਾਉਣ ਵਾਸਤੇ ਇਕਜੁੱਟ ਹੋ ਕੇ ਤੁਸੀਂ ਜ਼ੋਰ ਲਾਓਗੇ ਪੂਰਾ?
ਬਿਲਕੁਲ, ਸਾਰੇ ਜ਼ੋਰ ਲਾ ਰਹੇ ਆ ਆਪਾਂ, ਬਿਲਕੁਲ ਸਾਰੇ ਇਕਮੁੱਠ ਹੋ ਕੇ ਜ਼ੋਰ ਲੱਗ ਰਿਹਾ ਵਾ ਇਹਦਾ ਵੀ ਤੁਹਾਨੂੰ ਲੋਕ ਸਭਾ ਦੇ ਵਿੱਚ ਰਿਜ਼ਲਟ ਮਿਲ ਜਾਣਾ।
ਨਹੀਂ, ਰਿਜ਼ਲਟ ਮਿਲੇਗਾ, ਜਿੱਤ ਦਿਵਾਓਗੇ ਇੱਥੋਂ ਕੈਂਡੀਡੇਟ?
ਬਿਲਕੁਲ ਜਿੱਤ ਦਵਾਵਾਂਗੇ ਜੀ।
ਲੀਡ ਦੇ ਨਾਲ ਕਿ ਜਾਂ ਜਿੱਤ?
ਲੀਡ ਦੇ ਨਾਲ ਦਵਾਵਾਂਗੇ।
ਇਸ ਵੇਲੇ ਅਸੀਂ ਵਿਧਾਨ ਸਭਾ ਹਲਕਾ ਸ੍ਰੀ ਹਰਗੋਬਿੰਦਪੁਰ ਦੇ ਕੋਆਰਡੀਨੇਟਰ ਮਨਜੀਤ ਸਿੰਘ ਚੀਮਾ ਜੀ ਦੇ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਦੀ ਪਾਰਟੀ ਦੇ ਵਿੱਚ ਨਗਰ ਕੌਂਸਲ ਪ੍ਰਧਾਨ ਮਨਦੀਪ ਸਿੰਘ ਹੁਣੀ ਕਾਫੀ ਕੌਂਸਲਰਾਂ ਦੇ ਨਾਲ ਜਿਹੜੇ ਕਿ ਸ਼ਾਮਲ ਹੋਏ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਇਹਨਾਂ ਨੂੰ ਅੱਜ ਬਲ ਮਿਲਿਆ ਮਹਿਸੂਸ ਹੋ ਰਿਹਾ। ਹਾਂਜੀ ਚੀਮਾ ਸਾਹਿਬ।
ਤੁਹਾਨੂੰ ਦੱਸ ਦਿਆਂ ਕਿ ਨਵਦੀਪ ਸਿੰਘ ਪੰਨੂ ਜੀ ਆਪਣੀ ਜੋ ਨਗਰ ਕੌਂਸਲ ਸ਼੍ਰੀ ਹਰਗੋਬਿੰਦਪੁਰ ਦੇ ਮੌਜੂਦਾ ਪ੍ਰਧਾਨ ਨੇ ਔਰ ਆਪਣੇ ਸਮੁੱਚੀ ਕੌਂਸਲ ਜਿਹੜੀ ਆ ਉਹਨੂੰ ਨਾਲ ਲੈ ਕੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਵਿੱਚ ਸ਼ਾਮਲ ਹੋਏ ਆ। ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ।
ਇਹਨਾਂ ਦਾ ਸ਼ਾਮਲ ਹੋਣ ਦੇ ਨਾਲ ਕਿੱਦਾਂ ਦਾ ਬਲ ਜਿਹੜਾ ਕਿ ਕਾਂਗਰਸ ਪਾਰਟੀ ਨੂੰ ਮਿਲੂਗਾ ਸ੍ਰੀ ਹਰਗੋਬਿੰਦਪੁਰ ਦੇ ਵਿੱਚ?
ਇਸ ਗੱਲ ਦਾ ਅੰਦਾਜ਼ਾ ਦੇਖੋ ਤੁਸੀਂ ਲਾ ਸਕਦੇ ਹੋ, ਜਦੋਂ ਕਿਸੇ ਵੀ ਸ਼ਹਿਰ ਦੀ ਪੂਰੀ ਨਗਰ ਕੌਂਸਲ ਸੱਤਾ ਧਿਰ ਨੂੰ ਛੱਡ ਕੇ ਆਏਗੀ ਤਾਂ ਉਹ ਤਾਂ ਬਹੁਤ ਵੱਡੀ ਗੱਲ ਆ, ਉਹਦੇ ਨਾਲ ਬਹੁਤ ਵੱਡਾ ਬਲ ਮਿਲੇਗਾ।
ਲੱਗਦਾ ਵਾ ਕਿ ਹੁਣ ਇੱਥੇ ਹੋਰ ਕਾਂਗਰਸ ਜਿਹੜੀ ਸਟਰੋਂਗ ਹੋ ਜਾਏਗੀ ਜਾਂ ਲੀਡ ਖੜੇਗੀ ਜਾਂ ਜਿੱਤ ਜਾਏਗਾ ਇੱਥੋਂ ਦਾ ਉਮੀਦਵਾਰ?
ਬਿਲਕੁਲ ਖੜੇਗੀ ਜੀ, ਕਿਉਂਕਿ ਆਮ ਆਦਮੀ ਪਾਰਟੀ ਕੋਲ ਸੀਗੇ ਇਹ ਔਰ ਉਹ ਸਾਰੇ ਜਦੋਂ ਹੁਣ ਸਾਡੇ ਵੱਲ ਆਏ ਨੇ ਤਾਂ ਮੈਂ ਸਮਝਦਾ ਕਿ ਕਾਂਗਰਸ ਦੇ ਕੈਡਰ ਨੂੰ ਉੱਥੇ ਬਹੁਤ ਮਜ਼ਬੂਤੀ ਮਿਲੀ ਹੈ ਔਰ ਤਗੜੀ ਲੀਡ ਨਾਲ ਜਿੱਤਾਂਗੇ ਅਸੀਂ।
ਪਾਰਟੀਆਂ ਤੇ ਦੂਜੀਆਂ ਦੇ ਉਮੀਦਵਾਰ ਵੀ ਪੂਰਾ ਜ਼ੋਰ ਲਾਉਣਗੇ, ਜਿਵੇਂ ਕਿ ਆਮ ਆਦਮੀ ਪਾਰਟੀ ਨੂੰ 2 ਸਾਲ ਦੇ ਕਰੀਬ ਉਹਨਾਂ ਨੇ ਵੀ ਕਹਿਣਾ ਅਸੀਂ ਕੰਮ ਕੀਤੇ ਆ, ਭਾਜਪਾ ਵੀ ਆਈ ਆ, ਅਕਾਲੀ ਦਲ ਦੀ ਗੱਲ ਕਰੀਏ ਉਹਨਾਂ ਨੇ ਵੀ ਕਮਰ ਕੱਸਾ ਪੂਰਾ ਆਪਣਾ ਕੱਸਿਆ। ਤੁਸੀਂ ਆਪਣੀ ਪਾਰਟੀ ਦਾ ਮੁਕਾਬਲਾ ਕਿਹੜੇ ਕੈਂਡੀਡੇਟ ਨਾਲ ਮੰਨੋਗੇ?
ਦੇਖੋ, ਇਲੈਕਸ਼ਨ ਦੇ ਵਿੱਚ ਮੈਂ ਸਮਝਦਾ ਹਮੇਸ਼ਾ ਸੱਤਾ ਧਿਰ ਔਰ ਵਿਰੋਧੀ ਧਿਰ ਦਾ ਹੀ ਮੁਕਾਬਲਾ ਹੁੰਦਾ। ਇੱਥੇ ਸੱਤਾ ਜਿਹੜੀ ਆਮ ਆਦਮੀ ਪਾਰਟੀ ਕੋਲ ਹੈ ਔਰ ਮੁੱਖ ਵਿਰੋਧੀ ਪਾਰਟੀ ਜਿਹੜੀ ਉਹ ਕਾਂਗਰਸ ਹੈ। ਸੈਂਟਰ ਦੇ ਵਿੱਚ ਬੀਜੇਪੀ ਹੈ ਸੱਤਾ ਦੇ ਵਿੱਚ ਔਰ ਉੱਥੇ ਵੀ ਮੁੱਖ ਵਿਰੋਧੀ ਪਾਰਟੀ ਕਾਂਗਰਸ ਹੈ। ਔਰ ਇੱਕ ਲੋਕ ਸਭਾ ਹਲਕੇ ਦੇ ਅੰਦਰ ਅਲੱਗ-ਅਲੱਗ ਜਿਹੜੇ ਨੇ ਵਿਧਾਨ ਸਭਾ ਖੇਤਰ ਹੁੰਦੇ ਆ, ਉੱਥੇ ਕਿਸੇ ਜਗ੍ਹਾ 'ਤੇ ਸਾਡਾ ਮੁਕਾਬਲਾ ਬੀਜੇਪੀ ਨਾਲ ਹੋਵੇ, ਕਿਤੇ ਆਮ ਨਾਲ। ਹਾਲਾਂਕਿ ਇੱਥੇ ਸਾਡੇ ਬੀਜੇਪੀ ਦਾ ਆਧਾਰ ਕੋਈ ਨਹੀਂ ਹੈ ਉਰੇ ਸ਼੍ਰੀ ਹਰਗੋਬਿੰਦਪੁਰ 'ਚ, ਔਰ ਇੱਥੇ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੇ ਨਾਲ ਹੋਏਗਾ।
ਕੀ ਕਾਰਨ ਹੋਵੇਗਾ ਕਿ ਲੋਕ ਜਿਹੜੇ ਨੇ ਕਿ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਕਾਂਗਰਸ ਨੂੰ ਵੋਟਾਂ ਪਾ ਕੇ ਜਿਤਾ ਦੇਣਗੇ?
ਤੁਸੀਂ ਦੇਖੋ, ਬਹੁਤ ਘੱਟ ਵਿਧਾਨ ਸਭਾ ਖੇਤਰਾਂ 'ਚ ਇਸ ਤਰ੍ਹਾਂ ਹੁੰਦਾ ਕਿ ਉੱਥੇ ਜਿਹੜੀ ਹੈ ਕੌਂਸਲ ਆਪਣੇ ਪ੍ਰਧਾਨ ਔਰ ਆਪਣੇ ਕੌਂਸਲਰ ਸਾਹਿਬਾਨ ਦੇ ਸਮੁੱਚੇ ਜਿਹੜੇ ਨੇ ਉਹ ਛੱਡ ਕੇ ਆ ਜਾਂਦੇ ਨੇ। ਇੱਥੋਂ ਤੁਸੀਂ ਆਮ ਆਦਮੀ ਪਾਰਟੀ ਦੀ ਗਰਾਊਂਡ ਦੀ ਸਥਿਤੀ ਜਿਹੜੀ ਆ ਉਹ ਕਿੱਥੇ ਖੜ੍ਹੇ ਨੇ, ਇਹਦਾ ਅੰਦਾਜ਼ਾ ਲਾ ਲਓ ਔਰ ਉਹ ਨਤੀਜਾ ਕੀ ਹੋਏਗਾ ਇਹਦਾ ਵੀ ਕਿਆਫਾ ਲੱਗ ਜਾਂਦਾ।